ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੰਢਾਲੀ ਵਿਖੇ ਪੁਲਿਸ ਵੱਲੋਂ ਕੀਤਾ ਗਿਆ ਐਨਕਾਊਂਟਰ, ਚੱਲੀਆਂ ਗੋਲੀਆਂ ਅਤੇ ਮੰਢਾਲੀ ਪਿੰਡ ਵਿੱਚ ਬਣਿਆ ਦਹਿਸ਼ਤ ਦਾ ਮਾਹੌਲ। ਮੌਕੇ ਤੇ ਪਹੁੰਚੇ ਐਸਐਸਪੀ ਮਹਿਤਾਬ ਸਿੰਘ ਵਿਰਕ ਅਤੇ ਡੀਐਸਪੀ ਹਰਜੀਤ ਸਿੰਘ ਰੰਧਾਵਾ। ਜਾਣਕਾਰੀ ਮੁਤਾਬਕ 9 ਅਤੇ 10 ਮਈ ਦੀ ਰਾਤ ਨੂੰ ਪਿੰਡ ਮੰਢਾਲੀ 'ਚ ਪ੍ਰੇਮ ਸਿੰਘ ਨਾਂ ਦੇ ਵਿਅਕਤੀ ਦਾ ਕਤਲ ਹੋਇਆ ਸੀ ਅਤੇ ਇਹ ਕਤਲ ਧਰਮਿੰਦਰ ਸਿੰਘ, ਜੋ ਕਿ ਕੈਨੇਡਾ 'ਚ ਰਹਿੰਦਾ ਹੈ, ਉਹ ਪਿੰਡ ਮੰਢਾਲੀ ਦਾ ਹੀ ਰਹਿਣ ਵਾਲਾ ਹੈ ਅਤੇ ਧਰਮਿੰਦਰ ਸਿੰਘ ਕੈਨੇਡਾ ਨਿਵਾਸੀ ਵੱਲੋਂ ਹੀ ਪ੍ਰੇਮ ਸਿੰਘ ਨੂੰ ਮਾਰਨ ਦੀ ਸਾਜ਼ਿਸ਼ ਰਚੀ ਅਤੇ ਪੁਲਿਸ ਮੁਤਾਬਕ ਬਲਜੀਤ ਸਿੰਘ ਨਾਂ ਦੇ ਵਿਅਕਤੀ ਨੂੰ ਸੁਪਾਰੀ ਦੇ ਕੇ ਇੱਕ ਸ਼ਾਰਪ ਹਥਿਆਰ ਨਾਲ ਕਤਲ ਕਰਵਾਇਆ ਸੀ। ਅਤੇ ਅੱਜ ਪੁਲਿਸ ਨੂੰ ਕਿਸੇ ਵਿਅਕਤੀ ਤੋਂ ਇਤਲਾਹ ਮਿਲੀ ਕਿ ਬਲਜੀਤ ਸਿੰਘ ਨੂੰ ਮੰਢਾਲੀ ਡਰੇਨ ਕੋਲ ਕਿਸੇ ਵਿਅਕਤੀ ਨੇ ਉਤਾਰਿਆ ਹੈ ਅਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਬਲਜੀਤ ਸਿੰਘ ਨੇ ਆਪਣੀ ਪਿਸਤੌਲ ਚੋਂ ਦੋ ਗੋਲੀਆਂ ਚਲਾ ਦਿੱਤੀਆਂ ਅਤੇ ਜਵਾਬੀ ਕਾਰਵਾਈ ਪੁਲਿਸ ਵੱਲੋਂ ਵੀ ਬਲਜੀਤ ਸਿੰਘ ਤੇ ਦੋ ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਗੋਲੀ ਬਲਜੀਤ ਸਿੰਘ ਦੀ ਖੱਬੀ ਲੱਤ ਉੱਪਰ ਗੋਲੀ ਲੱਗੀ। ਜ਼ਿਕਰਯੋਗ ਹੈ ਕਿ ਬਲਜੀਤ ਸਿੰਘ ਤੇ ਪਹਿਲਾਂ ਵੀ ਸੱਤ ਮੁਕੱਦਮੇ ਚੱਲ ਰਹੇ ਹਨ। ਇਸ ਮੌਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਮਹਿਤਾਬ ਸਿੰਘ ਵਿਰਕ ਵੱਲੋਂ ਖਾਸ ਖੁਲਾਸੇ ਕੀਤੇ। ਆਓ ਜਾਣਦੇ ਪੂਰਾ ਕੀ ਹੈ ਮਾਮਲਾ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਮਾਣਯੋਗ ਡੀਜੀਪੀ punjab ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ, ਕ੍ਰਿਮੀਨਲਸ ਤੇ ਮਾੜੇ ਅਨਸਰਾਂ ਖਿਲਾਫ ਨਵਾਂਸ਼ਹਿਰ ਪੁਲਿਸ ਵੱਲੋਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਡੀ team SP investigation, DSP Banga, incharge CIA ਤੇ ਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ। ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਢਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਅਸੀਂ 41 number FIR under section 103 BNS ਦਰਜ ਕੀਤੀ ਸੀ। ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ। ਧਰਮਿੰਦਰ ਸਿੰਘ ਜਿਹੜਾ ਹੈਗਾ, ਉਹ ਪਿੱਛੋਂ ਮੰਢਾਲੀ ਦਾ ਹੀ ਰਹਿਣ ਵਾਲਾ ਹੈ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ। ਉਹਨੇ ਜਿਹੜੀ ਇਹ ਸਾਜ਼ਿਸ਼ ਸਾਰੀ ਰਚੀ ਸੀਗੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ। ਤੇ ਜਦੋਂ ਇਹ ਸਾਰੀ ਅੱਗੇ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ, ਜੋ ਕਿ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ। ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ ਪੁਲਿਸ ਪਾਰਟੀ ਸੀ, ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ। ਤੇ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਤਾ। ਇਹਨੇ ਟੋਟਲ ਦੋ ਫਾਇਰ ਕੀਤੇ ਆ। ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸ ਦੇ ਲੱਤ ਦੇ ਉੱਤੇ ਜਿਹੜੀ ਹੈਗੀ ਹੈ ਇੰਜਰੀ ਹੋਈ ਹੈ ਤੇ ਉਹਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫਤੀਸ਼ ਜਾਰੀ ਹੈ।
ਸੁਪਾਰੀ ਕਿਤਨੇ ਕੁ ਮਿਲੀ ਹੈ ਸਰ?
ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਉਹ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ, ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ।
ਕਿਹੜੀ ਪੈਰ 'ਚ ਗੋਲੀ ਲੱਗੀ ਹੈ?
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇਹਦੇ ਖਿਲਾਫ ਟੋਟਲ 7 ਮੁਕੱਦਮੇ ਦਰਜ ਹੈਗੇ ਆ, ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮੁਕੱਦਮਾ ਹੋਰ ਵੀ ਇਹਦੇ ਉੱਤੇ ਦਰਜ ਹੈ।
ਸਰ, ਟੋਟਲ ਕਿੰਨੇ ਫਾਇਰ ਹੋਏ ਆ?
ਇਹ ਜੀ ਦੋ ਫਾਇਰ ਇਹਨੇ ਕੀਤੇ ਹੈਗੇ ਪੁਲਿਸ ਪਾਰਟੀ ਦੇ ਉੱਤੇ ਤੇ ਪੁਲਿਸ ਪਾਰਟੀ ਵੱਲੋਂ ਵੀ ਦੋ ਫਾਇਰ ਹੋਏ।
ਸਰ, ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ NRI ਦੇ ਕਹਿਣ ਤੇ ਹੀ ਇਹ ਮਰਡਰ ਕੀਤਾ ਗਿਆ।
ਹਾਂਜੀ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਧਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਢਾਲੀ ਦਾ ਹੀ ਰਹਿਣ ਵਾਲਾ ਹੈ, ਉਹ ਹੁਣ ਕੈਨੇਡਾ ਰਹਿੰਦਾ ਹੈ। ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ
ਉਹਨਾਂ ਨੇ ਪ੍ਰੇਮ ਸਿੰਘ ਦਾ ਮਰਡਰ ਕਿਉਂ ਕਰਵਾਇਆ ਕੋਈ?
ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ, ਕਿਉਂਕਿ ਇੱਕੋ ਪਿੰਡ ਦੇ ਰਹਿਣ ਵਾਲੇ ਆ। ਉਹ ਪੁਰਾਣੀ ਰੰਜਿਸ਼ ਦੇ ਚੱਲਦੇ ਹੀ ਇਹਨੇ ਇਹਨਾਂ ਦਾ ਕਤਲ
ਕੋਈ ਪ੍ਰੇਮ ਸਿੰਘ ਦੇ ਉੱਤੇ ਵੀ, ਜਿਹੜਾ ਮਰਨ ਵਾਲੇ ਪ੍ਰੇਮ ਸਿੰਘ, ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ?
ਹਾਂਜੀ ਹਾਂ, ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ, ਉਹ ਵੀ ਅਸੀਂ ਵੈਰੀਫਾਈ ਕਰ ਹਾਂਜੀ, ਲੜਾਈ।
ਕੋਈ ਲੜਾਈ ਝਗੜੇ ਦਾ ਹੀ ਆ?
ਕਿਹੜੇ ਪੈਰ 'ਚ ਗੋਲੀ ਲੱਗੀ ਸਰ?
ਹਾਂਜੀ?
ਗੋਲੀ ਕਿਹੜੇ ਪੈਰ 'ਚ ਲੱਗੀ?
ਇਹ ਜੀ ਦੱਸਣ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਹੈ।
ਕਿੰਨੀ ਏਜ ਹੈ ਠੀਕ ਹੈ?
ਕਿੰਨੀ ਏਜ ਦੀ ਹੈਗੀ ਮੁੰਡੇ?
ਇਹਦੀ 26 27 ਸਾਲ ਇਹਦੀ ਏਜ ਹੈਗੀ ਹੈ।
ਜਿਹੜਾ ਮਰਡਰ ਹੈ ਕਰਵਾਇਆ ਗਿਆ ਤੇ ਕੋਈ ਜਿਹੜੇ ਮਰਨ ਵਾਲੇ ਵਿਅਕਤੀ ਪ੍ਰੇਮ ਸਿੰਘ ਸੀ, ਉਹਨਾਂ ਦੇ ਨਾਲ।